ਮੂੰਹ ਦੀ ਬਵਾਸੀਰ ਤਾਂ ਤੁਹਾਨੂੰ ਆਪ ਨੂੰ ਹੋਈ ਹੈ ਤੁਹਾਨੂੰ ਪਤਾ ਲੱਗਦਾ ਨਹੀਂ ਹੈਗਾ ਵੀ ਬੋਲਣਾ ਕੀ ਹੈ ਪਤਾ ਤੁਹਾਨੂੰ ਆਪ ਨੂੰ ਲਾ ਕਾਂਗਰਸ ਦਾ ਵੇੜਾ ਕਰਕੇ ਤਾਂ ਤੁਸੀਂ ਆਪ ਕਰੀ ਜਾਂਦੇ ਹੋ ਕਾਂਗਰਸੀ ਉਸ ਗੱਲ ਤੋਂ ਤੁਸੀਂ ਨੇ ਕਿ ਬਾਜਵਾ ਸਾਹਿਬ ਮੈਂ ਪਹਿਲਾਂ ਵੀ ਕਹਿੰਦਾ ਸੀ ਅੱਜ ਵੀ ਕਹਣਾ ਤੇ ਗਾਹ ਨੂੰ ਵੀ ਕਹੂੰਗਾ ਮੈਂ ਕਦੇ ਨਿਜੀ ਤੂਤਲਾ ਦੇ ਵਿੱਚ ਪਿਆ ਨਹੀਂ ਹੈਗਾ ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ ਮੈਂ ਜੋ ਗੱਲ ਤੁਸੀਂ ਕੀਤੀ ਹੈ ਤੇ ਜੋ ਗੱਲ ਅੱਜ ਮੈਂ ਕਰ ਰਿਹਾ ਮੈਂ ਤੁਹਾਨੂੰ ਸਿੱਧੇ ਮੱਥੇ ਚੈਲੈਂਜ ਕਰਦਾ ਕਿ ਦਿਨ ਵੀ ਤੁਹਾਡਾ ਟਾਈਮ ਵੀ ਤੁਹਾਡਾ ਥਾਂ ਵੀ ਤੁਹਾਡੀ ਚੂਜ਼ ਕਰ ਲਓ ਚੱਕ ਲੋ ਥਾਲ ਦਿਨ ਦਾ ਟਾਈਮ ਤੇ মিডিਆ ਦੇ ਸਾਹਮਣੇ ਬੈਠਾਂਗੇ ਤੁਸੀਂ ਆਪਦੀ ਗੱਲ ਰੱਖ ਲਿਓ ਮੈਂ ਆਪਦੀ ਰੱਖ ਲੂ ਜੇ 50 ਮਿੰਟਾਂ ਦੇ ਵਿੱਚ ਇਹ ਸਿਰੇ ਤੋਂ ਸਿਰੇ ਤੱਕ ਨਾ ਦੇੜ ਕੇ ਰੱਖਦਾ ਨਾ ਤਾਂ ਅਮਨ ਲੋੜਾ ਨਾ ਕਿਹੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪਿਛਲੇ ਤਕਰੀਬਨ 4 ਦਿਨਾਂ ਤੋਂ ਜਦੋਂ ਦਾ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਨੇ ਇੱਕ ਟੀਵੀ ਚੈਨਲ ਦੇ ਉੱਪਰ ਕਿਹਾ ਕਿ ਪੰਜਾਬ ਦੇ ਵਿੱਚ 50 ਬੰਬ ਆਏ 18 ਚੱਲ ਚੁੱਕੇ ਨੇ ਤੇ 32 ਹਜੇ ਹੋਰ ਪੈਂਡਿੰਗ ਨੇ ਉਦੋਂ ਦੀ ਸਿਆਸਤ ਹੈ ਜਿਹੜੀ ਉਹ ਜ਼ਰੂਰਤ ਨਾਲੋਂ ਜ਼ਿਆਦਾ ਜਿਹੜੀ ਉਪਖੀ ਹੋਈ ਹੈ ਔਰ ਸਾਡਾ ਐਸਟੇਟ ਗਵਰਨਮੈਂਟ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸਾਡਾ ਸਾਰਿਆਂ ਦਾ ਔਰ ਹਰ ਪੰਜਾਬੀ ਦਾ ਇਹ ਕੰਸਰਨ ਸੀ ਕਿ ਜੇ 32 ਲਾਈ ਬੰਬ ਹਜੇ ਪੰਜਾਬ ਦੇ ਵਿੱਚ ਪਏ ਨੇ ਤੇ ਇਹ ਸੋਰਸ ਆਫ ਇਨਫੋਰਮੇਸ਼ਨ ਬਾਜਵਾ ਸਾਹਿਬ ਕੋਲੋਂ ਕਿੱਥੋਂ ਆਈ ਇਹਦੇ ਬਾਰੇ ਸਰਕਾਰ ਨੇ ਪੁਲਿਸ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਪੁਲਿਸ ਦੀ ਟੀਮ ਇੰਟੈਲੀਜੈਂਸ ਦੀ ਟੀਮ ਉਹਨਾਂ ਦੇ ਘਰ ਗਈ ਉਹਨਾਂ ਨੇ ਕੋਆਪਰੇਟ ਕਰਨ ਤੋਂ ਜਵਾਬ ਦੇ ਦਿੱਤਾ ਔਰ ਸਾਡਾ ਕੰਸਰਨ ਇਹ ਹੋਇਆ ਫਿਰ ਕਿ ਜੇ ਉਹਨਾਂ ਕੋਲ ਇਹ ਜਾਣਕਾਰੀ ਹੈ ਜਿਹੜੀ ਕਿ ਇੱਕ ਐਕਸਕਲੂਸਿਵ ਜਾਣਕਾਰੀ ਪੰਜਾਬ ਤੇ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀ ਹੋਈ ਜੇ ਪੰਜਾਬ ਪੁਲਿਸ ਕੋਲ ਇੰਟੈਲੀਜੈਂਸ ਏਜੰਸੀਜ਼ ਕੋਲ ਔਰ ਪੰਜਾਬ ਦੇ ਮੁੱਖ ਮੰਤਰੀ ਔਰ ਹੋਮ ਮਿਨਿਸਟਰ ਭਗਵੰਤ ਮਾਨ ਕੋਲ ਨਹੀਂ ਇਹ ਤੇ ਬਾਜਵਾ ਸਾਹਿਬ ਕੋਲ ਕਿੱਥੇ ਪਹੁੰਚੀ ਪਰ ਇਹਦੇ ਵਿੱਚ ਉਹਨਾਂ ਨੇ ਸਪਸ਼ਟ ਜਵਾਬ ਦੇ ਦਿੱਤਾ ਦੋ ਤਰ੍ਹਾਂ ਦੇ ਬਹਾਨੇ ਨੇ ਜਿਹੜੇ ਉਹਨਾਂ ਨੇ ਇਹਦੇ ਵਿੱਚ ਲਗਾਏ ਇੱਕ ਕਦੇ ਕਹਿੰਦੇ ਨੇ ਜੀ ਕਿ ਮੈਂ ਦੋਹੇ ਪੇਪਰਾਂ ਤੋਂ ਪੜ੍ਹਿਆ ਪੜਾਇਆ ਮੈਂ ਬੋਲ ਦਿੰਦਾ ਪੇਪਰਾਂ ਦੇ ਵਿੱਚ ਛਪਿਆ ਸੀ ਕਦੇ ਕਹਿ ਦਿੰਦੇ ਨੇ ਜੀ ਮੇਰਾ ਪੰਜਾਬ ਤੇ ਸੈਂਟਰ ਦੀ ਇੰਟੈਲੀਜੈਂਸ ਏਜੰਸੀਆਂ ਦੇ ਵਿੱਚ ਮੇਰਾ ਹੱਥ ਪੈਂਦਾ ਹੈ ਮੇਰੇ ਆਪ ਦੇ ਸੋਰਸ ਨੇ ਪਰ ਮੈਂ ਸੋਰਸ ਡਿਸਕਲੋਜ਼ ਨਹੀਂ ਕਰੂੰਗਾ ਸੋ ਹੁਣ ਉਸ ਤੋਂ ਬਾਅਦ ਕੱਲ ਵੀ ਕਾਂਗਰਸ ਪਾਰਟੀ ਵੀ ਉਹਨਾਂ ਦੇ ਪਿੱਛੇ ਖੜੀ ਨਜ਼ਰ ਆਈ ਅਸੀਂ ਵੀ ਪ੍ਰੋਟੈਸਟ ਕੀਤਾ ਸਿਰਫ ਇਸ ਗੱਲ ਕਰਕੇ ਬਾਜਾ ਤੁਸੀਂ ਸੋਰਸ ਡਿਸਕਲੋਜ਼ ਕੀਤਾ ਪਰ ਅ ਕੱਲ ਪ੍ਰੈਸ ਨੂੰ ਬਰੀਫ ਕਰਦੇ ਹੋਏ ਬਾਜਵਾ ਸਾਹਿਬ ਨੇ ਜਿੱਥੇ ਇਹ ਇਹਨਾਂ ਗੱਲਾਂ ਤੋਂ ਇਨਕਾਰੀ ਹੋਏ ਔਰ ਉਹਨਾਂ ਨੇ ਸੋਰਸ ਸਾਫ ਦਾ ਡਿਸਕਲੋਜ਼ ਨਹੀਂ ਕੀਤਾ ਉੱਥੇ ਹੀ ਆਵਾਦੀ ਪਾਰਟੀ ਤੇ ਸਰਕਾਰ ਦੇ ਉੱਪਰ ਅਲੀਗੇਸ਼ਨ ਵੀ ਲਗਾਏ ਔਰ ਮੇਰੇ ਬਾਰੇ ਵੀ ਇੱਕ ਨਿੱਜੀ ਟਿੱਪਣੀ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਅਮਨ अरोड़ा ਆਪਣੀ ਪੀੜ੍ਹੀ ਥੱਲੇ ਸੋਟਾ ਫੇਰੇ ਔਰ ਵਿਲੋਧ ਬੈਲਟ ਰਾਜਨੀਤੀ ਜਿਹੜੀ ਉਹ ਅਮਨ अरोड़ा ਕਰ ਰਹੇ ਨੇ ਮੈਂ ਜਦੋਂ ਇਹ ਗੱਲ ਚੱਲੀ ਸੀਗੀ ਮੈਂ ਮੀਡੀਆ ਦੇ ਸਾਹਮਣੇ ਇੱਕ 11 ਸਾਲ ਪੁਰਾਣੀ ਚਿੱਠੀ ਦਾ ਜ਼ਿਕਰ ਕੀਤਾ ਸੀਗਾ ਇੱਕ ਅਖਬਾਰ ਦੇ ਦੇ ਨਿਊਜ਼ ਦੇ ਜ਼ਰੀਏ ਜਿਸ ਦੇ ਵਿੱਚ ਉਸ ਸਮੇਂ ਦੇ ਕੈਪਟਨ ਅਮਰਿੰਦਰ ਸਿੰਘ ਨੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ ਚਿੱਠੀ ਲਿਖੀ ਸੀਗੀ ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਤਿੰਨ ਪੇਜ ਦੀ ਚਿੱਠੀ ਸੀ ਉਹ ਕਨਫਿਡੈਂਸ਼ੀਅਲ ਲੈਟਰ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਡਰੱਗਸ ਸਮਗਲਜ ਦੇ ਨਾਲ ਔਰ ਟੈਰਰਿਸਟ ਦੇ ਨਾਲ ਲਿੰਕ ਰਹੇ ਨੇ ਸੋ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਮੇਰੇ ਉੱਪਰ ਕੱਲ ਬਿਆਨਬਾਜ਼ੀ ਕੀਤੀ ਟਿੱਪਣੀ ਕੀਤੀ ਕਿ ਅਮਨ अरोड़ा ਨਿੱਜੀ ਟਿੱਪਣੀਆਂ ਕਰ ਰਹੇ ਨੇ ਪੀੜੀ ਥੱਲੇ ਆਪਦੀ ਦੇ ਛੋਟਾ ਥੱਲੇ ਫੇਰਣ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਲੋਦ ਬੈਲ ਅਮਨ ਰਾਜਨੀਤੀ ਕਰ ਰਹੇ ਨੇ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਹਿਣਾ ਚਾਹੁੰਦਾ ਕਿ ਬਾਜਵਾ ਸਾਹਿਬ ਅੱਜ ਤੱਕ ਨਾ ਤਾਂ ਅਮਨ अरोड़ा ਨੇ ਕਦੇ ਕਿਸੇ ਤੇ ਨਿੱਜੀ ਕੋਈ ਕੋਈ ਬਿਆਨਬਾਜ਼ੀ ਕੀਤੀ ਹੈ ਨਾ ਸਿਰ ਪੈਰ ਦੀ ਬੇਤੁਕੀ ਬਿਆਨਬਾਜ਼ੀ ਕੀਤੀ ਹੈ ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਜਦੋਂ ਬੰਦਾ ਨਿੱਜੀ ਤੂਤਲਾਂ ਦੇ ਵਿੱਚ ਪੈ ਜੇ ਤੇ ਲੋਕਾਂ ਦੇ ਮੁੱਦੇ ਮਸਲੇ ਜਿਹੜੇ ਉਹ ਪਿੱਛੇ ਰਹਿ ਜਾਂਦੇ ਨੇ ਪਰ ਅੱਜ ਕਿਉਂਕਿ ਉਹਨਾਂ ਨੇ ਉਸ 11 ਮੇਰੇ ਤੇ ਸਵਾਲ ਚੱਕਿਆ ਸੀਗਾ ਕਿ ਮੈਂ ਉਸ 11 ਸਾਲ ਪੁਰਾਣੀ ਚਿੱਠੀ ਦਾ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਲਿਖੀ ਸੀ ਉਹਦਾ ਖਲਾਸਾ ਕਿਉਂ ਕੀਤਾ ਮੈਂ ਬਾਜਵਾ ਸਾਹਿਬ ਹੁਣ ਤੁਸੀਂ ਉਸ ਤੋਂ ਪਿੱਛੇ ਮੈ ਲੈ ਕੇ ਜਾਣਾ ਚਾਹੁੰਦਾ ਤੁਹਾਨੂੰ ਅੱਜ ਪੂਰੇ ਪੰਜਾਬ ਨੂੰ ਮੈਂ ਬਾਜਵਾ ਸਾਹਿਬ ਤੁਸੀਂ ਕੱਲ ਨਿੱਜੀ ਗੱਲ ਕੀਤੀ ਮੈਂ ਤਾਂ ਨਹੀਂ ਕੀਤੀ ਪਰ ਹੁਣ ਮੈਨੂੰ ਕਰਨੀ ਪੈਣੀ ਹੈ ਮੈਂ ਤੁਹਾਨੂੰ ਪੁੱਛਣਾ ਚਾਹਨਾ ਕਿ ਹੋਰ ਪਿੱਛੇ ਜਾਓ 2014 ਤੋਂ ਹੋਰ 11-12 ਸਾਲ ਪਿੱਛੇ ਜਾਓ ਤੁਸੀਂ ਕਿਹਾ ਕਿ ਉਹ ਚਿੱਠੀ ਦੇ ਵਿੱਚ ਕੋਈ ਤੰਤ ਨਹੀਂ ਹੈ ਕਿ ਅਤਵਾਦ ਦੇ ਨਾਲ ਸੰਬੰਧ ਨਹੀਂ ਹੈਗੇ ਕੀ ਤੁਹਾਨੂੰ 1990 91 92 ਵਾਲਾ ਜੋ ਇੱਕ ਦੇਸ਼ ਦੇ ਨੈਸ਼ਨਲ ਮੈਗਜ਼ੀਨ ਦੇ ਵਿੱਚ ਇੱਕ ਇਨਵੈਸਟੀਗੇਟਿਵ ਸਟੋਰੀ छਪੀ ਸੀਗੀ ਤੁਹਾਡੇ ਸ਼ਾਇਦ ਧਿਆਨ ਚ ਨਾ ਹੋਵੇ ਭੁੱਲ ਗਏ ਹੋਵੋਗੇ ਪਰ ਮੈਂ ਤੁਹਾਨੂੰ ਅੱਜ ਯਾਦ ਕਰਾਉਣਾ ਚਾਹਣਾ ਵੀ ਕਿਵੇਂ ਉਹ ਕੈਪਟਨ ਮਰਿੰਦਰ ਸਿੰਘ ਨੇ ਚਿੱਠੀ ਲਿਖੀ ਹੋਣੀ ਹੈ ਤੇ ਜੋ ਅੱਜ ਮੈਂ ਖੁਲਾਸੇ ਕਰਨ ਜਾ ਰਿਹਾ ਮੈਂ ਬਾਜਵਾ ਸਾਹਿਬ ਤੁਹਾਨੂੰ ਪੁੱਛਣਾ ਚਾਹਣਾ ਕਿ 1990 91 92 ਵਾਲਾ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਕਾਦੀਆਂ ਦਾ ਉੱਗਾ ਅਤਵਾਦੀ ਮਨਜੀਤ ਸਿੰਘ ਤੁਹਾਡੇ ਡਾਕਟਰ ਕਹਿੰਦੇ ਸੀ ਜਿਹਨੂੰ ਉਹ ਯਾਦ ਹੈ ਕਿ ਨਹੀਂ ਯਾਦ ਕੀ ਮਨਜੀਤ ਸਿੰਘ ਅਤਵਾਦੀ ਹੁੰਦਾ ਸੀ ਇੱਕ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਕਾਦੀਆਂ ਦਾ ਉਹਨੂੰ ਡਾਕਟਰ ਵੀ ਕਹਿੰਦੇ ਸੀਗੇ ਕੀ ਬਾਜਵਾ ਸਾਹਿਬ ਉਹ ਤੁਹਾਡੇ ਯਾਦ ਹੈ ਕਿ ਨਹੀਂ ਯਾਦ ਕੀ ਬਾਜਵਾ ਸਾਹਿਬ ਤੁਹਾਡੇ ਜਦੋਂ ਉਹਦੀ ਇੰਟਰੋਗੇਸ਼ਨ ਇੰਟੈਲੀਜੈਂਸ ਬਿਊਰੋ ਵੱਲੋਂ ਦਿੱਲੀ ਦੇ ਵਿੱਚ 99 ਦੇ ਵਿੱਚ ਕੀਤੀ ਗਈ ਤੇ ਉਸ ਇਨਟੈਰੋਗੇਸ਼ਨ ਦੇ ਵਿੱਚ ਕੀ ਕੀ ਖੁਲਾਸੇ ਹੋਏ ਥੋੜੇ ਯਾਦ ਹੈ ਕਿ ਮੈਂ ਯਾਦ ਕਰਾਵਾਂ ਉਹਨਾਂ ਖੁਲਾਸਿਆਂ ਦੇ ਵਿੱਚ ਕਿਹੜੇ ਕਿਹੜੇ ਕਾਂਗਰਸ ਦੇ ਟੌਪ ਲੀਡਰਾਂ ਨੂੰ ਤੇ ਟੌਪ ਪੁਲਿਸ ਦੇ ਅਫਸਰਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਦਾ ਖੁਲਾਸਾ ਹੋਇਆ ਤੇ ਉਹਨਾਂ ਦੇ ਤਾਰ ਔਰ ਨਾਮ ਕਿਹਦੇ ਕਿਹਦੇ ਨਾਲ ਜੁੜਦੇ ਰਹੇ ਬਾਜਵਾ ਸਾਹਿਬ ਉਹ ਥੋੜੇ ਯਾਦ ਹੈ ਕਿ ਮੈਂ ਯਾਦ ਕਰਾਵਾਂ ਤੁਹਾਨੂੰ ਕੀ ਬਾਜਵਾ ਸਾਹਿਬ ਤੁਸੀਂ 23 ਸੈਕਟਰ ਵਾਲੀ ਉਸ ਕੋਠੀ ਨੂੰ ਵੀ ਭੁੱਲ ਗਏ ਜਿਹਦੇ ਵਿੱਚ ਉਸ ਇਨਵੈਸਟੀਗੇਟਿਵ ਸਟੋਰੀ ਤੁਸੀਂ ਗੱਲ ਕੀਤੀ ਹੈ ਨਾ ਕਿ ਮੈਦਾਂ ਅਖਬਾਰਾਂ ਚ ਖੜੀ ਪੜੀ ਪੜਾਈ ਗੱਲ ਬੋਲਤੀ ਮੈਂ ਤੁਹਾਨੂੰ ਯਾਦ ਕਰਾਉਣਾ ਤੁਸੀਂ ਅਖਬਾਰਾਂ ਚ ਪੜ੍ਹ ਕੇ ਬੋਲੀ ਹੋਣੀ ਹੈ ਸ਼ਾਇਦ ਆ ਦੇਸ਼ ਦੇ ਉੱਗੇ ਮੈਗਜ਼ੀਨ ਦੇ ਵਿੱਚ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਜੋ ਉਸ 23 ਸੈਕਟਰ ਵਾਲੀ ਕੋਠੀ ਦਾ ਜ਼ਿਕਰ ਸੀਗਾ ਜਿੱਥੇ ਐਕਸਪਲੋਸਿਵਸ ਦੇ ਨਾਲ ਭਰੀ ਹੋਈ ਕਾਰ ਅੰਬੈਸਡਰ ਕਾਰ ਲੁਕੋਈ ਗਈ ਸੀਗੀ ਤੇ ਉਸ ਉਸ ਕਾਰ ਦੇ ਨਿਸ਼ਾਨੇ ਦੇ ਉੱਪਰ ਕੌਣ ਕੌਣ ਸੀਗਾ ਕੀ ਬਾਜਵਾ ਸਾਹਿਬ ਉਹ ਭੁੱਲ ਗਏ ਤੁਸੀਂ ਤੇ ਉਸ ਤੋਂ ਮਗਰੋਂ ਜਦੋਂ ਇਹ ਹੋਇਆ ਸਾਰਾ ਕੁਝ ਬਾਜਵਾ ਸਾਹਿਬ ਚੰਡੀਗੜ੍ਹ ਪੁਲਿਸ ਵੱਲੋਂ ਕੌਣ ਕੌਣ ਦੋ ਵਾਰੀ ਚੱਕ ਕੇ ਇੰਟਰੋਗੇਟ ਕੀਤਾ ਗਿਆ ਤੇ ਉਹਨਾਂ ਦੀਆਂ ਬਿਣਾ ਕੱਪੜਿਆਂ ਦੀਆਂ ਫੋਟੋ ਉਸੇ ਮੈਗਜ਼ੀਨ ਦੇ ਵਿੱਚ ਛਪੀਆਂ ਉਹ ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ ਸੋ ਮੇਰੇ ਕਹਿਣ ਦਾ ਮਤਲਬ ਇਹ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਇਸ ਸਾਰੇ ਕਾਸੇ ਤੇ ਪੜਦਾ ਪਾਉਣ ਦੇ ਲਈ ਮਿੱਟੀ ਪਾਉਣ ਦੇ ਲਈ ਤੇ ਬਚਣ ਦੇ ਲਈ ਸਰਦਾਰ ਬਿਆਨ ਸਿੰਘ ਨੂੰ ਲੈ ਕੇ ਉਸ ਸਮੇਂ ਦੇ ਕੇਂਦਰੀ ਮੰਤਰੀ ਸਰਦਾਰ ਬੂਟਾ ਸਿੰਘ ਕੋਲੇ ਕੌਣ ਗਿਆ ਸੀ ਬਾਜਵਾ ਸਾਹਿਬ ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ ਤੁਹਾਨੂੰ ਇਹ ਸਾਰਾ ਕੁਝ ਮੈਂ ਨਹੀਂ ਬੋਲ ਰਿਹਾ ਇਹ ਉਸੇ ਉਸੇ ਨੈਸ਼ਨਲ ਮੈਗਜ਼ੀਨ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਦਰਜ ਹੈ ਪਰ ਇਹ ਠੀਕ ਹੈ ਕਿ ਉਸ ਸਮੇਂ ਸਰਕਾਰ ਇੱਥੇ ਵੀ ਇਹਨਾਂ ਦੀ ਸੀਗੀ ਤੇ ਕੇਂਦਰ ਦੇ ਵਿੱਚ ਵੀ ਇਹਨਾਂ ਦੀ ਸੀਗੀ ਤੇ ਇਸ ਕਰਕੇ ਪੜਦੇ ਨੇ ਜਿਹੜੇ ਉਹ ਪੈ ਗਏ ਉਹਦੇ ਉੱਪਰ ਤੇ ਅੱਜ ਤੁਸੀਂ ਕੱਲ ਕਿਹਾ ਕਿ ਅਮਨ ਨਿੱਜੀ ਗੱਲਾਂ ਕਰਦਾ ਮੈਂ ਨਿੱਜੀ ਗੱਲਾਂ ਨਹੀਂ ਕਰਦਾ ਹੈਗਾ ਮੈਂ ਪੰਜਾਬ ਦੀ ਸੁਰੱਖਿਆ ਸੇਫਟੀ ਦੇ ਨਾਲ ਜੁੜੀਆਂ ਹੋਈਆਂ ਮੈਂ ਗੱਲਾਂ ਕੀਤੀਆਂ ਨੇ ਆਪਾਂ ਪਬਲਿਕ ਫਿਗਰਜ਼ ਆ ਆਪਣਾ ਪਬਲਿਕ ਲਾਈਫ ਦੇ ਵਿੱਚ ਕੰਡਕਟ ਕਿਹਜਾ ਸੀ ਹੈ ਜਾਂ ਹੋਊਗਾ ਇਹ ਲੋਕਾਂ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ ਮੈਂ ਕਦੇ ਅੱਜ ਤੱਕ ਬਿਨਾਂ ਤੱਥਾਂ ਤੋਂ ਮੈਂ ਗੱਲ ਨਹੀਂ ਕੀਤੀ ਹੈਗੀ ਹਾਂ ਜਿਹੜੀ ਗੱਲ ਤੁਸੀਂ ਕੀਤੀ ਜਿਹੜੀ ਗੱਲ ਤੁਸੀਂ ਕੀਤੀ ਕਿ ਬਿਲੋਧ ਬੈਲਟ ਅਮਨ ਨੇ ਹਿੱਟ ਕੀਤਾ ਬਿਲੋਧ ਬੈਲਟ ਤਾਂ ਤੁਸੀਂ ਬਾਜਵਾ ਸਾਹਿਬ ਤਾਂ ਕਹਿ ਸਕਦੇ ਸੀਗੇ ਕਿ ਜੇ ਮੈਂ ਉਸ ਗੱਲ ਦਾ ਜ਼ਿਕਰ ਕੀਤਾ ਹੁੰਦਾ ਕਿ 2003 ਦੇ ਵਿੱਚ ਕਿਸ ਤਰੀਕੇ ਦੇ ਨਾਲ ਬਿਲੋਧ ਬੈਲਟ ਵਾਲੀ ਕੈਂਪੇਨ ਤੁਸੀਂ ਗੁਜਰਾਤ ਦੇ ਵਿੱਚ ਕਰਕੇ ਆਏ ਹੋ ਜੇ ਮੈਂ ਉਹਦਾ ਜ਼ਿਕਰ ਕੀਤਾ ਹੁੰਦਾ ਤਾਂ ਤੁਸੀਂ ਗੱਲ ਜ਼ਰੂਰ ਕਹਿ ਸਕਦੇ ਸੀ ਕਿ ਅਮਨ ਨੇ ਬਿਲੋਧ ਬੈਲਟ ਹਿੱਟ ਕੀਤਾ ਸੋ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਬਾਜਵਾ ਸਾਹਿਬ ਮੈਂ ਪਹਿਲਾਂ ਵੀ ਕਹਿੰਦਾ ਸੀ ਅੱਜ ਵੀ ਕਹਣਾ ਤੇ ਗਾਂ ਨੂੰ ਵੀ ਕਹੂੰਗਾ ਮੈਂ ਕਦੇ ਨਿਜੀ ਤੂਤਲਾਾਂ ਦੇ ਵਿੱਚ ਪਿਆ ਨਹੀਂ ਹੈਗਾ ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ ਮੈਂ ਜੋ ਗੱਲ ਤੁਸੀਂ ਕੀਤੀ ਹੈ ਤੇ ਜੋ ਗੱਲ ਅੱਜ ਮੈਂ ਕਰ ਰਿਹਾ ਮੈਂ ਤੁਹਾਨੂੰ ਸਿੱਧੇ ਮੱਥੇ ਚੈਲੰਜ ਕਰਦਾ ਕਿ ਦਿਨ ਵੀ ਤੁਹਾਡਾ ਟਾਈਮ ਵੀ ਤੁਹਾਡਾ ਥਾਂ ਵੀ ਤੁਹਾਡੀ ਚੂਜ਼ ਕਰ ਲਓ ਚੱਕ ਲਓ ਸਾਡਾ ਦਿਨ ਨਾ ਟਾਈਮ ਤੇ ਮੀਡੀਆ ਦੇ ਸਾਹਮਣੇ ਬੈਠਾਂਗੇ ਤੁਸੀਂ ਆਪਦੀ ਗੱਲ ਰੱਖ ਲਓ ਮੈਂ ਆਪਦੀ ਰੱਖ ਲਵਾਂ ਜੇ 50 ਮਿੰਟਾਂ ਦੇ ਵਿੱਚ ਐ ਸਿਰੇ ਤੋਂ ਸਿਰੇ ਤੱਕ ਨਾ ਦੇੜ ਕੇ ਰੱਖਦਾ ਨਾ ਤਾਂ ਅਮਨ ਰੋੜਾ ਨਾ ਕਿਉ ਸੋਇਸ ਕਰਕੇ ਮੇਰੀ ਬਾਜਵਾ ਸਾਹਿਬ ਨੂੰ ਬੇਨਤੀ ਹੈ ਕਿ ਜੋ ਤੁਹਾਡੇ ਕੋਲੋਂ ਜੋ ਤੁਹਾਡੇ ਕੋਲ ਤੁਸੀਂ ਜਾਣੇ ਵਿੱਚ ਕਹੀ ਹੈ ਤੁਸੀਂ ਅਣਜਾਣੇ ਦੇ ਵਿੱਚ ਕਹੀ ਹੈ ਮੈਨੂੰ ਨਹੀਂ ਪਤਾ ਤੁਸੀਂ ਤੁਹਾਡੇ ਕੋਲ ਸਹੀ ਮਾਹਨੇ ਦੇ ਵਿੱਚ ਕੋਈ ਇਨਫੋਰਮੇਸ਼ਨ ਹੈ ਤਾਂ ਪੁਲਿਸ ਨੂੰ ਦੋ ਜੇ ਨਹੀਂ ਕੋਈ ਇਨਫੋਰਮੇਸ਼ਨ ਹੈਗੀ ਤੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਪੰਜਾਬ ਦੇਆਂ ਨੂੰ ਕਿਉਂ ਉਹਨਾਂ ਦੇ ਮਨਾਂ ਦੇ ਵਿੱਚ ਡਰ ਤੇ ਭੈ ਦਾ ਮਾਹੌਲ ਜਿਹੜਾ ਉਹ ਪੈਦਾ ਕਰਨ ਵਾਲੀ ਗੱਲ ਤੁਸੀਂ ਨਿਊਜ਼ 18 ਦੇ ਚੈਨਲ ਉੱਪਰ ਬੈਠ ਕੇ ਕਹੀ ਉਦੇ ਬਾਰੇ ਤੁਸੀਂ ਮਾਫੀ ਮੰਗੋ ਆਪਦੀ ਐਕਸਪਲੇਨੇਸ਼ਨ ਦੋ ਔਰ ਦੂਸਰੀ ਗੱਲ ਆ ਅਖੀਰ ਦੇ ਵਿੱਚ ਮੈਂ ਬਾਜਵਾ ਸਾਹਿਬ ਨੂੰ ਇਹ ਕਹਾਂਗਾ ਕਿ ਬਾਜਵਾ ਸਾਹਿਬ ਤੁਸੀਂ ਮੇਰੇ ਉੱਪਰ ਟਿੱਪਣੀ ਕਰਦੇ ਹੋ ਤੁਸੀਂ ਸਾਡੀ ਸਰਕਾਰ ਉੱਪਰ ਟਿੱਪਣੀ ਕਰਦੇ ਹੋ ਮੂੰਹ ਦੀ ਬਵਾਸੀਰ ਤਾਂ ਤੁਹਾਨੂੰ ਆਪ ਨੂੰ ਹੋਈ ਹੈ ਤੁਹਾਨੂੰ ਪਤਾ ਲੱਗਦਾ ਨਹੀਂ ਹੈਗਾ ਵੀ ਬੋਲਣਾ ਕੀ ਹੈ ਕਦੇ ਤੁਸੀਂ ਸੀਚੇਵਾਲ ਸਾਹਿਬ ਨੂੰ ਠੇਕੇਦਾਰ ਕਹਿ ਦਿੰਦੇ ਹੋ ਕਦੇ ਤੁਸੀਂ ਬਿਨਾਂ ਗੱਲ ਤੋਂ ਬਿਨਾਂ ਕਿਸੇ ਮੂੰਹ ਸਿਰ ਤੋਂ ਕਦੇ ਤੁਸੀਂ 32 ਬੰਮਾ 50 ਅੰਮਾਲਾ ਬਿਆਨ ਦੇ ਦਿੰਦੇ ਹੋ ਪਤਾ ਤੁਹਾਨੂੰ ਆਮ ਆਦਮੀ ਪਾਰਟੀਆਂ ਦਾ ਕਾਂਗਰਸ ਦਾ ਬੇੜਾ ਕਰਕੇ ਤਾਂ ਤੁਸੀਂ ਆਪ ਕਰੀ ਜਾਂਦੇ ਹੋ ਕਾਂਗਰਸੀ ਉਸ ਗੱਲ ਤੋਂ ਦੁਖੀ ਨੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੰਨਾਂ ਗੱਲਾਂ ਦੇ ਵਿੱਚ ਨਾ ਮੈਂ ਕਦੇ ਪਿਆ ਨਾ ਪੈਣਾ ਹਾਂ ਜੇ ਕੋਈ ਭਰਮ ਭਲੇਖੇ ਕੱਢਣੇ ਨੇ ਬਾਜੇ ਸਾਹਿਬ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਿਹਹ ਜਾ ਮਰਜ਼ੀ ਪਲੇਟਫਾਰਮ ਹੈ ਜਿਹੜਾ ਉਹ ਚੁਣ ਲਿਓ ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ ਤੇ ਨਾ ਕਰਨੀ ਹੈ 32 ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਬੱਤੀ ਦੀ ਫਿਗਰ ਹੈ ਜਿਹੜੀ ਬਾਜਵਾ ਸਾਹਿਬ ਨੂੰ ਮੈਂ ਕਦੇ ਬਿਨਾ ਵੈਸੇ ਮੇਰੀ ਆਤ ਨਹੀਂ ਹੈਗੀ ਕਿ ਮੈਂ ਬਿਨਾ ਉਹਦੇ ਸਲਾਹ ਦਵਾਂ ਪਰ ਪਰ ਇਹ ਜੀ ਬਿਆਨਬਾਜ਼ੀ ਹੈ ਜਿਹੜੀ ਉਹ ਤੋਂ ਬਾਜਵਾ ਸਾਹਿਬ ਨੂੰ ਗਰੇਜ਼ ਕਰਨਾ ਚਾਹੀਦਾ ਐਜ਼ ਅ ਸੀਨੀਅਰ ਸੀਜ਼ਨਡ ਲੀਡਰ ਤੋਂ ਇਹ ਜੀ ਉਮੀਦ ਨਹੀਂ ਰੱਖੀ ਜਾ ਸਕਦੀ ਹੈਗੀ ਔਰ ਫਿਰ ਦੁਬਾਰਾ ਅਪੀਲ ਕਰੂੰਗਾ ਕਿ ਜੇ ਬਾਜਵਾ ਸਾਹਿਬ ਪੰਜਾਬ ਦੇ 3 ਕਰੋੜ ਲੋਕਾਂ ਦੀ ਸੁਰੱਖਿਆ ਦੇ ਲਈ ਜੇ ਤੁਹਾਡੇ ਕੋਲ ਜੋ ਵੀ ਇਨਫੋਰਮੇਸ਼ਨ ਹੈਗੀ ਪੰਜਾਬ ਪੁਲਿਸ ਦਾ ਮਕਸਦ ਸਿਰਫ ਇਹ ਹੈ ਕਿ ਤੁਹਾਡੇ ਕੋਲ ਸੋਰਸ ਆਫ ਇਨਫੋਰਮੇਸ਼ਨ ਕੀ ਹੈ ਉਹ ਜਾਨਣਾ ਹੈ ਉਹ ਤੁਸੀਂ ਸਰਕਾਰ ਨੂੰ ਉਹ ਪੁਲਿਸ ਨੂੰ ਤੁਸੀਂ ਜਾਣਕਾਰੀ ਦਿਓ ਔਰ ਜਾਣਕਾਰੀ ਜਦੋਂ ਤੁਸੀਂ ਦੇ ਦਿੰਦੇ ਹੋ ਮੈਂ ਗਾਰੰਟੀ ਕਰਦਾ ਕਿ ਉਹਦੀ ਇਨਵੈਸਟੀਗੇਸ਼ਨ ਕਰਕੇ ਉਹਦੀ ਤਸੱਲੀ ਕਰਕੇ ਉਹ ਪਰਚਾ ਜਿਹੜਾ ਉਹ 100% ਕੈਨਸਲ ਹੋਊਗਾ ਪਰ ਐਟਲੀਸ ਕਿਰਪਾ ਕਰਕੇ ਪੰਜਾਬ ਪੁਲਿਸ ਨੂੰ ਸਹਿਯੋਗ ਕਰੋ